ਵੀਜ਼ੇ ਦੀ ਗੱਲ ਅਸੀਂ ਕਰਾਂਗੇ, ਵਿੱਚ ਬੱਚੀ ਹੈ, ਬੱਚੀ ਦੇ ਸਿਰ ਤੇ ਤੁਸੀਂ ਆਪਦੀ ਜ਼ਬਾਨ ਦੱਸੋ, ਬੱਚੀ ਦੇ ਸਿਰ ਤੇ ਕਿੱਥੇ ਜਾ ਰਹੇ ਹੋ ਹੁਣ?
ਕੈਨੇਡਾ ਜਾ ਰਹੇ ਜੀ ਅਸੀਂ।
ਕਿਹਦੇ ਸਿਰ ਤੇ ਜਾ ਰਹੇ ਹੋ?
ਬੱਚੀ ਦੇ ਸਿਰ 'ਤੇ ਜਾ ਰਹੇ ਜੀ।
ਜੋ ਇਹਨਾਂ ਨੇ ਪ੍ਰੋਸੈਸ ਦੱਸਿਆ ਸੀਗਾ ਵੀ ਤਿੰਨ ਤੋਂ ਚਾਰ ਮਹੀਨੇ ਤੱਕ, ਮਤਲਬ ਕਿ ਉਸ ਤੋਂ ਪਹਿਲੇ ਹੀ ਇਹਨਾਂ ਨੇ ਸਾਨੂੰ ਸਾਰਾ ਕੁਝ ਕੰਪਲੀਟ ਕਰਕੇ ਦੇ ਦਿੱਤਾ।
ਸਾਰਿਆਂ ਦਾ ਵੀਜ਼ਾ ਆਉਂਦਾ ਹੈ ਔਰ ਡੇ ਬਾਈ ਡੇ ਸਾਡਾ ਸਕਸੈਸ ਰੇਟ ਵੱਧ ਰਿਹਾ, ਲਾਈਕ ਵੀਹ ਤੋਂ ਪੱਚੀ ਵੀਜ਼ਾ ਈਜ਼ੀਲੀ ਆ ਜਾਂਦੇ ਨੇ ਕੈਨੇਡਾ ਦੇ। ਢਾਈ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ ਦਾ ਵੀਜ਼ਾ ਲੱਗਦਾ ਹੈ, ਠੀਕ ਹੈ, ਜਿਹਦੇ ਨਾਲ ਪੇਰੈਂਟਸ ਦਾ ਪੀਜੀ ਵਨ ਵੀਜ਼ਾ ਜਿਹਨੂੰ ਕਹਿੰਦੇ ਨੇ, ਪੇਰੈਂਟਸ ਗਾਰਡੀਅਨ ਵੀਜ਼ਾ ਲੱਗਦਾ ਹੈ, ਜਿਹਦੇ ਵਿੱਚ ਫਾਦਰ ਫੁੱਲ ਟਾਈਮ ਜੌਬ ਕਰ ਸਕਦੇ ਨੇ ਤੇ mother twenty hours in a week job ਕਰ ਸਕਦੇ। ਬੱਚਾ ਢਾਈ ਸਾਲ ਦੀ ਏਜ ਦਾ ਬੱਚਾ ਜਾ ਸਕਦਾ ਹੈ, ਢਾਈ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੀ ਏਜ ਦਾ ਬੱਚਾ ਜਾ ਸਕਦਾ ਹੈ ਵਿਦ ਪੇਰੈਂਟਸ।
ਕਿੰਨਾ ਕੁ ਜਿਹੜਾ ਬਿਜ਼ਨਸ ਸ਼ੋਅ ਜਿਹੜਾ ਕਰਨਾ ਪੈਂਦਾ, ਉਹ ਕਿੰਨੀ ਕੁ ਔਖਾ ਹੁੰਦਾ, ਜਿਵੇਂ ਇਹਨਾਂ ਵਾਸਤੇ ਕੋਈ ਜਿਵੇਂ ਇੱਕ ਆਪਾਂ ਬੈਕਗ੍ਰਾਉਂਡ ਦੀ ਗੱਲ ਕਰੀਏ?
ਜੇ ਫੰਡਸ ਦੀ ਗੱਲ ਕਰੀਏ ਤਾਂ ਦਸ ਤੋਂ ਬਾਰਾਂ ਲੱਖ ਸ਼ੋਅ ਕਰਨੇ ਪੈਂਦੇ ਨੇ। ਅਗਰ ਫੈਮਿਲੀ ਨਹੀਂ ਵੀ ਸ਼ੋਅ ਕਰ ਸਕਦੀ, ਸਾਡੀ ਟੀਮ, ਸਾਡੇ ਫਾਈਨੈਂਸਰ ਉਹਨਾਂ ਦੀ ਹੈਲਪ ਕਰਨਗੇ ਸ਼ੋਅ ਕਰਨ ਦੇ ਵਿੱਚ, ਸੋ ਟੈਨਸ਼ਨ ਲੈਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ।
ਕਿਵੇਂ ਕਿਵੇਂ ਰਿਹਾ ਤਜਰਬਾ ਜਿਹੜਾ ਹੈਗਾ ਇਹਨਾਂ ਦਾ? ਜਿਹੜਾ ਅਸੀਂ ਪਰਿਵਾਰ ਉਹ ਦੱਸ ਕੇ ਗਿਆ, ਬੜਾ ਉਹ ਖੁਸ਼ ਹੋਏ, ਕਹਿੰਦੇ ਵੀ ਇਹਨਾਂ ਦੇ ਟੀਟਰਿਆਂ ਦੇ ਸਿਰ ਤੇ ਕੈਨੇਡਾ ਪਹੁੰਚਣਾ।
ਹਾਂਜੀ ਸਰ, ਬਹੁਤ ਵਧੀਆ ਲੱਗਿਆ ਇਹਨਾਂ ਦੇ ਨਾਲ। ਸਾਡਾ ਬੜਾ ਬੇਟਾ ਪਹਿਲੇ ਕੈਨੇਡਾ 'ਚ ਆ, ਉਹਨਾਂ ਨੂੰ ਵੀ ਰੀਲ ਦੇਖ ਰਹੇ ਸੀ, ਰੀਲ ਦੇਖਦੇ ਦੇਖਦੇ ਉਹਨਾਂ ਨੂੰ ਪਤਾ ਚੱਲਿਆ, ਉਹਨਾਂ ਨੇ ਕੀਤਾ ਕਿ ਮੰਮਾ ਤੁਸੀਂ ਬੇਟੇ ਦਾ, ਛੋਟੇ ਬ੍ਰਦਰ ਦਾ ਦੇਖ ਲਓ। ਪੋਸੀਬਲ ਕਰ ਦਿੱਤਾ ਕਿ ਸਰ ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮੈਂ ਆਪਣੇ ਬੜੇ ਬੇਟੇ ਨੂੰ ਚਾਰ ਸਾਲ ਬਾਅਦ ਮਿਲ ਰਹੀ। ਹਾਂਜੀ, ਮੈਨੂੰ ਤਾਂ ਬਹੁਤ ਖੁਸ਼ੀ ਹੈ।
ਤੁਹਾਡੀ ਤਾਂ ਅੱਖਾਂ ਦੇ ਵਿੱਚ ਆਂਸੂ ਹੈ। ਕਿੰਨੇ ਪੈਸੇ ਤੁਹਾਡੇ ਕੋਲ ਲੈ ਕੇ ਆ ਜਾਣ ਮਾਪੇ ਆਦਾ ਬੱਚੇ ਨੂੰ ਗੋਦੀ ਜਾ ਕੇ ਵੀ ਤੁਸੀਂ ਇਹਨੂੰ ਕੈਨੇਡਾ, ਮਤਲਬ ਜਿਵੇਂ ਤਿੰਨ ਜੀ ਬੈਠੇ ਤਿੰਨਾਂ ਨੂੰ ਭੇਜ ਦਿਓ?
ਅ, ਦੇਖੋ, ਅਗਰ ਤੇ ਛੇ ਮੰਥ ਦੇ ਲਈ ਗੱਲ ਕਰੀਏ, ਛੇ ਮੰਥ ਦੀ ਫੀਸ ਹੈਗੀ ਹੈ ਸਾਢੇ ਤਿੰਨ ਤੋਂ ਚਾਰ ਲੱਖ, ਠੀਕ ਹੈ। ਅਗਰ ਸਾਲ ਦੀ ਫੀਸ ਦੀ ਗੱਲ ਕਰੀਏ ਤਾਂ ਸੱਤ ਲੱਖ ਦੇ ਕਰੀਬ ਫੀਸ ਜਿਹੜੀ ਹੈਗੀ ਆ ਬੱਚੇ ਦੀ ਲੱਗ ਜਾਂਦੀ ਹੈ ਵਿਦ ਥ੍ਰੀ ਮੰਥ ਦੀ ਅਕੋਮੋਡੇਸ਼ਨ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਅਸੀਂ ਹਮੇਸ਼ਾ ਵੀਜ਼ੇ ਤਾਂ ਹਮੇਸ਼ਾ ਦਿਖਾਉਂਦੇ ਰਹਿੰਦੇ ਹਾਂ, ਕਿਹੜੀ ਕੰਟਰੀ ਦੇ ਵੀਜ਼ੇ ਲੱਗੇ, ਫਲਾਣੀ ਕੰਟਰੀ ਦੇ ਵੀਜ਼ੇ ਲੱਗੇ, ਪਰ ਜਿਹੜਾ ਅੱਜ ਵੀਜ਼ਾ ਹੈਗਾ ਇਸ ਨੂੰ ਅ, ਮੈਂ ਵੀ ਸੋਚ ਕੇ ਬੜਾ ਹੈਰਾਨ ਹੋਇਆ। ਸਾਡੇ ਨਾਲ ਇੱਧਰ ਇੱਕ ਫੈਮਿਲੀ ਮੌਜੂਦ ਆ, ਪਹਿਲਾਂ ਫੈਮਿਲੀ ਦਿਖਾਣੇ, ਫਿਰ ਵੀਜ਼ੇ ਦੀ ਗੱਲ ਅਸੀਂ ਕਰਾਂਗੇ। ਵਿੱਚ ਬੱਚੀ ਹੈ, ਬੱਚੀ ਦੇ ਸਿਰ ਤੇ ਤੁਸੀਂ ਆਪਦੀ ਜ਼ਬਾਨ ਦੱਸੋ, ਬੱਚੀ ਦੇ ਸਿਰ ਤੇ ਕਿੱਥੇ ਜਾ ਰਹੇ ਹੋ ਹੁਣ?
ਕੈਨੇਡਾ ਜਾ ਰਹੇ ਜੀ ਅਸੀਂ।
ਕਿਹਦੇ ਸਿਰ ਤੇ ਜਾ ਰਹੇ ਹੋ?
ਬੱਚੀ ਦੇ ਸਿਰ 'ਤੇ ਜਾ ਰਹੇ ਜੀ ਅਸੀਂ।
ਨਹੀਂ, ਮੈਨੂੰ ਇਹ ਗੱਲ ਦੀ ਪਚ ਨਹੀਂ ਰਹੀ ਵੀ ਬੱਚੀ ਏਡੀ ਕੁ ਬੱਚੀ ਹੈ ਤੇ ਬੱਚੀ ਦੇ ਸਿਰ ਤੇ ਕੈਨੇਡਾ ਜਾ ਰਹੇ ਤੁਸੀਂ।
ਹਾਂਜੀ ਹਾਂਜੀ ਸਰ, ਮਤਲਬ ਕਿ ਇਹ ਟੋਡਲਰ ਵੀਜ਼ਾ ਵਾਲਿਆਂ ਨੇ, ਮਤਲਬ ਇਮੀਗ੍ਰੇਸ਼ਨ ਵਾਲਿਆਂ ਨੇ, ਮਤਲਬ ਕਿ ਇਹਨਾਂ ਨੇ ਬੱਚਿਆਂ ਦਾ ਮਾਈਨਰ ਵੀਜ਼ਾ ਮਤਲਬ ਕਿ ਸਟਾਰਟ ਕੀਤਾ ਹੈ ਤੇ ਹਾਂਜੀ ਹਾਂਜੀ।
ਓਕੇ, ਕਿੰਨੇ ਸਾਲ ਦੀ ਬੱਚੀ ਹੈ? ਅਸੀਂ ਕਾਉਂਸਲਰ ਮੈਡਮ ਵੀ ਨਾਲ ਹੈਗੀ, ਸਾਰੀ ਗੱਲਬਾਤ ਕਰਾਂਗੇ ਤੇ ਇਹ ਵੀਜ਼ਾ ਕਿਵੇਂ ਪੋਸੀਬਲ ਹੋਇਆ ਉਹਨਾਂ ਨਾਲ ਗੱਲ ਕਰਾਂਗੇ। ਤੁਹਾਨੂੰ ਜਦੋਂ ਇੱਥੇ ਆਈ ਸੀ ਪੌੜੀਆਂ ਚੜ੍ਹ ਕੇ ਲ- ਲੱਗਿਆ ਸੀ ਵੀ ਇਹ ਚੀਜ਼ਾਂ ਵੀ ਹੁੰਦੀਆਂ ਨੇ ਕਦੇ?
ਨਹੀਂ ਸਰ, ਸਾਨੂੰ ਲੱਗਿਆ ਨਹੀਂ ਸੀ, ਸਾਨੂੰ ਖੁਦ ਨੂੰ ਵਿਸ਼ਵਾਸ ਨਹੀਂ ਕਿ ਸਾਡਾ ਵੀਜ਼ਾ ਲੱਗੂਗਾ, ਪਰ ਇੱਥੇ ਆਣ ਕੇ ਸਾਨੂੰ ਮਤਲਬ ਪਤਾ ਲੱਗਾ ਕਿ ਸਾਡਾ ਵੀਜ਼ਾ ਲੱਗਾ ਕੈਨੇਡਾ ਦਾ, ਅਸੀਂ ਬਹੁਤ ਖੁਸ਼ ਹੋਏ।
ਕਿੰਨੇ ਮਹੀਨੇ ਲੱਗੇ ਦੱਸੋ, ਫਿਰ ਆਪਾਂ ਗੱਲ ਕਰਦੇ ਹਾਂ।
ਸਰ, ਮਤਲਬ ਕਿ ਜੋ ਇਹਨਾਂ ਨੇ ਪ੍ਰੋਸੈਸ ਦੱਸਿਆ ਸੀਗਾ ਵੀ ਤਿੰਨ ਤੋਂ ਚਾਰ ਮਹੀਨੇ ਤੱਕ, ਮਤਲਬ ਕਿ ਉਸ ਤੋਂ ਪਹਿਲੇ ਹੀ ਇਹਨਾਂ ਨੇ ਸਾਨੂੰ ਸਾਰਾ ਕੁਝ ਕੰਪਲੀਟ ਕਰਕੇ ਦੇ ਦਿੱਤਾ ਜੀ।
ਹੂੰ ਹੂੰ
ਹਾਂਜੀ
ਚਲੋ ਮੈਡਮ ਨਾਲ ਗੱਲ ਕਰਦੇ ਹਾਂ। ਕਹਿੰਦੇ ਬੜੀ, ਮੈਂ ਤਾਂ ਆਪ ਹੈਰਾਨ ਹੋਇਆ, ਤੁਸੀਂ ਕਾਉਂਸਲਰ ਹੈਗੇ, ਤੁਸੀਂ ਇਹਨਾਂ ਚੀਜ਼ਾਂ ਨੂੰ ਸਾਰਾ ਸੋਚ, ਮਤਲਬ ਜਦੋਂ ਇਹਨਾਂ ਨੂੰ ਫੋਨ ਤੁਸੀਂ ਕੀਤਾ, ਇਹਨਾਂ ਦੇ ਕੀ ਐਕਸਪ੍ਰੈਸ਼ਨ ਕੀ ਹੈਗੇ ਸੀ ਵੀ ਤੁਹਾਡਾ ਵੀਜ਼ਾ ਲੱਗ ਗਿਆ?
ਬਹੁਤ ਜ਼ਿਆਦਾ ਖੁਸ਼ ਸੀ, ਬਹੁਤ ਜ਼ਿਆਦਾ, ਕਿ ਤੁਹਾਨੂੰ ਇਹਨਾਂ ਵੱਲ ਦੇਖ ਕੇ ਪਤਾ ਲੱਗ ਜਾਏਗਾ ਕਿ ਕਿੰਨੇ ਜ਼ਿਆਦਾ ਖੁਸ਼ ਸੀ।
ਹੂੰ
ਈਵਨ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇੱਥੇ ਸਾਰਿਆਂ ਦਾ ਵੀਜ਼ਾ ਆਉਂਦਾ ਹੈ ਔਰ ਡੇ ਬਾਈ ਡੇ ਸਾਡਾ ਸਕਸੈਸ ਰੇਟ ਵੱਧ ਰਿਹਾ, ਲਾਈਕ ਵੀਹ ਤੋਂ ਪੱਚੀ ਵੀਜ਼ਾ ਈਜ਼ੀਲੀ ਆ ਜਾਂਦੇ ਨੇ ਕੈਨੇਡਾ ਦੇ।
ਹੂੰ ਹੂੰ
ਔਰ ਸਭ ਤੋਂ ਵਧੀਆ ਗੱਲ ਪਤਾ ਕੀ ਹੈ?
ਨੰਨਿਆਂ ਨੰਨਿਆਂ ਦੇ, ਏਡੇ ਏਡਿਆਂ ਦੇ, ਕਿਆ ਬਾਤ ਹੈ।
ਹਾਂਜੀ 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 ਬਿਲਕੁਲ। ਔਰ ਛੋਟੇ ਛੋਟੇ ਬੱਚਿਆਂ ਦੇ ਕਰਕੇ ਪੇਰੈਂਟਸ ਬਾਹਰ ਜਾ ਰਹੇ ਨੇ, ਬਹੁਤ ਵਧੀਆ ਗੱਲ ਹੈ।
ਮਤਲਬ ਅਸੀਂ ਬਾਕੀ ਗੱਲਾਂ ਬਾਅਦ ਚ ਟੈਕਨੀਕਲ ਕਰਾਂਗੇ। ਜਿਵੇਂ ਹੁਣ ਇਹ ਮਾਂ ਪਿਓ ਜਾ ਰਹੇ ਨੇ ਤੇ ਮਾਂ ਪਿਓ ਬੱਚੇ ਦੇ ਨਾਲ ਹੀ ਗਾਈਡੈਂਸ ਹੋਣਗੇ ਇਹਨਾਂ 'ਚ, ਇਹ ਜਾਣਗੇ ਤੇ ਇਹਨਾਂ ਨੂੰ ਫਿਰ ਉੱਥੇ ਜਾ ਕੇ ਕੀ ਵੀਜ਼ੇ 'ਚ ਕਨਵਰਟ ਹੋਏਗਾ, ਇਹ ਤੇ ਕੰਮਕਾਰ ਵੀ ਕਰ ਸਕਣਗੇ?
ਮੈਂ ਤੁਹਾਨੂੰ ਸਾਰਾ ਦੱਸਦੀ ਹਾਂ ਇਹਦੇ ਬਾਰੇ।
ਹੂੰ
ਢਾਈ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ ਦਾ ਵੀਜ਼ਾ ਲੱਗਦਾ ਹੈ, ਠੀਕ ਹੈ, ਜਿਹਦੇ ਨਾਲ ਪੇਰੈਂਟਸ ਦਾ ਪੀਜੀ ਵਨ ਵੀਜ਼ਾ ਜਿਹਨੂੰ ਕਹਿੰਦੇ ਨੇ, ਪੇਰੈਂਟਸ ਗਾਰਡੀਅਨ ਵੀਜ਼ਾ ਲੱਗਦਾ ਹੈ, ਜਿਹਦੇ ਵਿੱਚ ਫਾਦਰ ਫੁੱਲ ਟਾਈਮ ਜੋਬ ਕਰ ਸਕਦੇ ਨੇ ਤੇ mother twenty hours in a week job ਕਰ ਸਕਦੇ ਨੇ।
ਹੂੰ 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 ਮਤਲਬ ਬੜੀ ਖੁਸ਼ੀ, ਮਤਲਬ ਅੱਛਾ, ਬੱਚੇ ਦੀ ਜਿਹੜੀ ਉਮਰ ਹੈਗੀ ਹੈ ਉਹ ਥੋੜਾ ਦਰਸ਼ਕਾਂ ਨੂੰ ਦੱਸੋ ਵੀ ਕਿੱਥੋਂ, ਜਦੋਂ ਤੁਸੀਂ ਸੋਚਦੇ ਹੋ ਬੱਚਾ ਇੰਨਾ ਕੁ ਹੋ ਗਿਆ, ਜੇ ਤੁਸੀਂ ਜਾਣਾ ਚਾਹੁੰਦੇ ਹੋ ਕੈਨੇਡਾ, ਇਹ ਨਾ ਸੋਚੋ ਵੀ ਪਲੱਸ ਟੂ ਤੋਂ ਬਾਅਦ ਭੇਜਣਾ ਬੱਚੇ ਨੂੰ, ਉਹ ਫਿਰ ਉੱਥੇ ਡਿਗਰੀਆਂ, ਬੱਚਾ ਅਡਲਟ ਹੋ ਜਾਂਦਾ, ਮਾਂ ਪਿਓ ਦੇ ਨਾਲ ਘੁਲ ਮਿਲ ਨਹੀਂ ਸਕਦਾ। ਇਹ ਦੱਸੋ ਪਹਿਲਾਂ ਤਾਂ ਵੀ ਬੱਚਾ ਕਿੰਨੇ ਸਾਲ ਦਾ ਲੈਂਦੇ ਹੋ ਤੁਸੀਂ?
ਬੱਚਾ ਢਾਈ ਸਾਲ ਦੀ ਏਜ ਦਾ ਬੱਚਾ ਜਾ ਸਕਦਾ ਹੈ, ਢਾਈ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੀ ਏਜ ਦਾ ਬੱਚਾ ਜਾ ਸਕਦਾ ਹੈ ਵਿਦ ਪੇਰੈਂਟਸ।
ਹੂੰ
ਸੋ ਇਹ 'ਚ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਕਿ ਬੱਚਾ ਇਕੱਲਾ ਹੋਏਗਾ ਜਾਂ ਕਿੱਦਾਂ ਰਹੇਗਾ, ਪੇਰੈਂਟਸ ਨਾਲ ਰਹਿਣਗੇ, ਪਲੱਸ ਅਕੋਮੋਡੇਸ਼ਨ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ ਥ੍ਰੀ ਮੰਥਸ ਦੀ।
ਹੂੰ ਹੂੰ ਓਕੇ।
ਹਾਂਜੀ,
ਅੱਛਾ, ਮਤਲਬ ਸਾਰਾ ਜਿਹੜਾ ਹੈਗਾ ਜਿੱਥੇ ਤੱਕ ਦੀ ਤੁਹਾਡੀ ਉਹ ਹੈਗੀ ਆ ਸਾਰੀ, ਮਤਲਬ ਤੁਸੀਂ ਕੰਪਨੀ ਵੱਲੋਂ ਹੀ ਪ੍ਰੋਵਾਈਡ ਕਰਾ ਰਹੇ ਹੋ?
ਜਿੰਨਾ ਹੋ ਸਕਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਪੂਰਾ ਪੂਰਾ ਸਾਥ ਦਈਏ।
ਹੂੰ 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 ਪੈਸੇ ਫਿਰ ਸਾਰੇ ਪਹਿਲਾਂ ਲੈ ਲੈਂਦੇ ਨੇ?
ਹਾਂਜੀ,
ਜਿਵੇਂ ਅਸੀਂ ਕਹਿੰਦੇ ਵੀ ਕਹਿੰਦੇ ਨੇ ਇਮੀਗ੍ਰੇਸ਼ਨ ਦਾ ਨਾ ਇਹ ਬੜਾ ਇੱਕ ਕਨਸੈਪਟ ਕਲੀਅਰ ਹੁੰਦਾ ਵੀ ਕਹਿੰਦੇ ਨੇ ਪੈਸਾ ਲੈ ਲਿਆ, ਉਸ ਤੋਂ ਬਾਅਦ ਕਹਿੰਦੇ ਨੇ ਪੈਸਾ ਲੈਣ ਤੋਂ ਬਾਅਦ ਬੰਦਾ ਕਹਿੰਦਾ ਪੌੜੀਆਂ ਤੂੰ ਪੌੜੀਆਂ ਕਿੱਧਰ ਚੜ੍ਹ ਚੱਲਿਆ, ਸਾਡੇ ਕੋਲ ਤਾਂ ਤੇਰਾ ਕੁਝ ਹੈ ਹੀ ਨਹੀਂਗਾ। ਇਹ ਜਾਂ ਕੁਝ ਦੱਸੋ ਮੈਨੂੰ ਕੁਝ।
ਸਰ, ਇੱਦਾਂ ਦਾ ਕੁਝ ਨਹੀਂ। ਜੋ ਇਹਨਾਂ ਨੇ ਕਿਹਾ ਸੀਗਾ, ਜੋ ਇਹਨਾਂ ਦੀ ਪ੍ਰੋਸੈਸਿੰਗ ਫੀਸ ਸੀਗੀ, ਬਾਰਾਂ ਹਜ਼ਾਰ ਰੁਪਏ ਇਹਨਾਂ ਨੇ ਪ੍ਰੋਸੈਸਿੰਗ ਫੀਸ ਦਿੱਤੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੋ ਫੀਸ ਬਣਦੀ ਸੀਗੀ, ਉਹ ਸਿੱਧਾ ਡਾਇਰੈਕਟ ਉਹਨਾਂ ਦੇ ਅਕਾਊਂਟ 'ਚ ਹੀ ਗਈ ਹੈ ਜੀ ਪੇਮੈਂਟ ਉਹਨਾਂ ਦੇ।
ਹੂੰ ਹੂੰ
ਪਰ ਜੋ ਇਹਨਾਂ ਨੇ ਮਤਲਬ ਕਿ ਕਿਹਾ ਸੀ ਵੀ ਪ੍ਰੋਸੈਸਿੰਗ ਫੀਸ ਇਹਨਾਂ ਦੀ ਬਾਰਾਂ ਹਜ਼ਾਰ ਰੁਪਏ ਹੈ, ਬਾਰਾਂ ਹਜ਼ਾਰ ਰੁਪਏ ਦੇ ਕੇ ਅਸੀਂ ਇਹਨਾਂ ਨੇ ਪ੍ਰੋਸੈਸ ਸ਼ੁਰੂ ਕਰ ਦਿੱਤਾ ਜੀ।
ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਫੀਸ ਹੈ ਕੈਨੇਡਾ ਦੇ ਮਤਲਬ ਕਿ ਸਕੂਲ ਦੇ ਡਾਇਰੈਕਟ ਉਹਨਾਂ ਦੇ ਅਕਾਊਂਟ 'ਚ ਹੀ ਗਈ ਹੈ ਜੀ।
ਹੂੰ
ਇਹਨਾਂ ਵੱਲੋਂ ਕੋਈ ਪੇਮੈਂਟ ਨਹੀਂ ਲਿੱਤੀ ਗਈ, ਸਾਡੇ ਵੱਲੋਂ ਮਤਲਬ ਕਿ ਕੋਈ ਅਲੱਗ ਤੋਂ ਕੋਈ ਪੇਮੈਂਟ ਨਹੀਂ ਲਿੱਤੀ ਗਈ।
ਇਮੋਸ਼ਨਲ ਟੱਚ ਬੜਾ ਹੁੰਦਾ ਜਦੋਂ ਅਸੀਂ ਸੋਚਦੇ ਨਾ ਵੀ ਬੱਚੇ ਦੇ ਸਿਰ ਤੇ, ਤੇ ਆਪਣੇ ਆਂਢ ਗੁਆਂਢ ਵੀ ਮਜ਼ਾਕ ਜਿਹਾ ਕਰਨ ਲੱਗ ਜਾਂਦਾ, ਕਹਿੰਦਾ ਯਾਰ ਐਵੇਂ ਇਹ ਤਾਂ ਕਮਲੇ ਹੋਏ ਵੇ ਟੱਬਰ ਸਾਰਾ। ਉਦੋਂ ਕਿਵੇਂ ਦਾ ਟੱਚ ਸੀ ਜਦੋਂ ਫੋਨ ਆਇਆ, ਕਹਿੰਦੇ ਵੀ ਤੁਹਾਡਾ ਵੀਜ਼ਾ ਲੱਗ ਗਿਆ, ਉਹ ਉਹ ਐਕਸਪ੍ਰੈਸ਼ਨ ਕਿਵੇਂ ਦੇ ਸੀ? ਬੰਦਾ ਹੁੰਦਾ ਇੱਕ ਬੰਦਾ ਕਹਿੰਦਾ ਯਾਰ ਆਹ ਆਹ ਚੀਜ਼ ਕਿਵੇਂ ਹੋ ਗਈ?
ਸਰ, ਉਸ ਟਾਈਮ 'ਤੇ ਤਾਂ ਸਾਨੂੰ ਇਹ ਵੀ ਉਮੀਦ ਨਹੀਂ ਸੀ ਕਿ ਅਸੀਂ ਬਾਹਰ ਜਾ ਸਕਦੇ ਹਾਂ, ਕਿਉਂਕਿ ਸਾਡਾ ਇੰਨਾ ਕਾਰੋਬਾਰ ਵੀ ਨਹੀਂ ਹੈ।
ਹੂੰ ਹੂੰ
ਤਾਂ ਮੈਂ ਇੱਕ ਹਾਊਸ ਵਾਈਫ ਆ, ਸਟਿਚਿੰਗ ਕਰਦੀ ਹਾਂ, ਤਾਂ ਸਾਨੂੰ ਉਮੀਦ ਨਹੀਂ ਸੀ ਕਿ ਸਾਡਾ ਵੀਜ਼ਾ ਲੱਗੇਗਾ, ਪਰ ਇਸ ਬੱਚੀ ਦਾ ਕਰਕੇ ਸਾਡਾ ਵੀਜ਼ਾ ਲੱਗਾ ਸਾਨੂੰ ਬਹੁਤ।
ਹੂੰ ਵੀ ਹਮੇਸ਼ਾ ਸੁਣਦੇ ਆ ਵੀ ਵੱਡੇ ਘਰਾਂ ਦੇ ਕਾਕੇ ਹੁੰਦੇ ਨੇ, ਉਹ ਜਾਂਦੇ ਨੇ ਤੇ ਨਾਲ ਮਾਂ ਪਿਓ ਨੂੰ ਲੈ ਜਾਂਦੇ ਨੇ।
ਜੀ।
ਜਿਵੇਂ ਤੁਸੀਂ ਕਹਿੰਦੇ ਮਿਡਲ ਫੈਮਿਲੀ ਤੋਂ ਵੀ ਤੁਸੀਂ ਕਹਿ ਰਹੇ ਹੋ, ਉਹਨਾਂ ਨੂੰ ਲਿਜਾਣਾ ਤਾਂ ਬੜਾ ਔਖਾ ਹੈਗਾ, ਜਿਹੜੇ ਹਿਸਾਬ ਨਾਲ ਇਹ ਤੁਹਾਨੂੰ ਵੀਜ਼ਾ ਮਿਲ ਗਿਆ ਇੱਥੇ।
ਹਾਂਜੀ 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 ਸਰ, ਸਾਨੂੰ ਇਹ ਬਹੁਤ ਖੁਸ਼ੀ ਹੋਈ ਕਿ ਅਸੀਂ ਬੱਚੇ ਦੇ ਕਾਰਨ ਅਸੀਂ ਵੀ ਜਾ ਰਹੇ ਹਾਂ ਬਾਹਰ।
ਬਿਲਕੁਲ, ਅਸੀਂ ਇੱਕ ਚੀਜ਼ ਇਹ ਜਾਣਨਾ ਚਾਹੁੰਦੇ, ਜਿਵੇਂ ਚਲੋ ਇਹ ਕਹਿੰਦੇ ਅਸੀਂ ਬੜੀ ਮਿਡਲ ਫੈਮਿਲੀ, ਇੱਕ ਸਟਿਚਿੰਗ ਵਾਲਾ ਬੰਦਾ ਕਿੰਨਾ ਕਮਾ ਸਕਦਾ, ਇਹ ਇਹ ਵੀ ਇੱਕ ਸੋਚ ਹੁਣ ਅੱਗੇ ਮੇਨਟੇਨ ਹੋਏਗੀ। ਕਿੰਨਾ ਕੁ ਜਿਹੜਾ ਬਿਜ਼ਨਸ ਸ਼ੋਅ ਜਿਹੜਾ ਕਰਨਾ ਪੈਂਦਾ, ਉਹ ਕਿੰਨੀ ਕੁ ਔਖਾ ਹੁੰਦਾ, ਜਿਵੇਂ ਇਹਨਾਂ ਵਾਸਤੇ ਕੋਈ ਜਿਵੇਂ ਇੱਕ ਆਪਾਂ ਬੈਕਗ੍ਰਾਉਂਡ ਦੀ ਗੱਲ ਕਰੀਏ?
ਜੇ ਫੰਡਸ ਦੀ ਗੱਲ ਕਰੀਏ ਤਾਂ ਦਸ ਤੋਂ ਬਾਰਾਂ ਲੱਖ ਸ਼ੋਅ ਕਰਨੇ ਪੈਂਦੇ ਨੇ।
ਹੂੰ ਹੂੰ
ਅਗਰ ਫੈਮਿਲੀ ਨਹੀਂ ਵੀ ਸ਼ੋਅ ਕਰ ਸਕਦੀ, ਸਾਡੀ ਟੀਮ, ਸਾਡੇ ਫਾਈਨੈਂਸਰ ਉਹਨਾਂ ਦੀ ਹੈਲਪ ਕਰਨਗੇ ਸ਼ੋਅ ਕਰਨ ਦੇ ਵਿੱਚ।
ਹੂੰ ਹੂੰ
ਸੋ ਟੈਨਸ਼ਨ ਲੈਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਅਸੀਂ ਉਹਨਾਂ ਦੇ ਨਾਲ ਆ ਉਹਨਾਂ ਦੀ ਹੈਲਪ ਕਰਨ ਵਾਸਤੇ।
ਮਤਲਬ ਜਿਹੜਾ ਪੀਆਰ ਦਾ ਪ੍ਰੋਸੈਸ ਹੁੰਦਾ, ਜਿਵੇਂ ਹੁਣ ਇਹ ਤਾਂ ਚਲੇ ਗਏ, ਉੱਥੇ ਜਾ ਕੇ ਹੁੰਦਾ, ਜਿਵੇਂ ਹੁਣ ਕਈ ਕੰਟਰੀਆਂ ਵਾਪਸ ਭੇਜ ਰਹੀਆਂ ਨੇ, ਉਹਦਾ ਬੰਦਾ ਵਾਪਸ ਨਹੀਂ ਜਾਣਾ, ਹੁਣ ਬੱਚੀ ਨੂੰ ਉੱਥੇ ਪੜ੍ਹ ਰਿਹਾ, ਬੱਚੀ ਦਾ ਫਿਰ ਪੀਆਰ ਦਾ ਸਿਸਟਮ ਹੀ ਉੱਥੇ ਲੱਗੇਗਾ ਸਾਰਾ।
ਹੂੰ ਮੈਂ ਦੱਸਦੀ ਹਾਂ, ਜਿੱਦਾਂ ਕਿ ਵੀਜ਼ਾ ਐਕਸਟੈਂਡੇਬਲ ਹੈ, ਜਦੋਂ ਤੱਕ ਬੱਚਾ ਅਡਲਟ ਨਹੀਂ ਹੁੰਦਾ, ਪੇਰੈਂਟਸ ਆਪਣਾ ਵੀਜ਼ਾ ਐਕਸਟੈਂਡ ਕਰਵਾ ਸਕਦੇ ਨੇ।
ਹੂੰ ਹੂੰ ਹੂੰ
ਦੋ ਸਾਲ ਬਾਅਦ ਉਹ ਪੀਆਰ ਦੇ ਲਈ ਅਪਲਾਈ ਕਰ ਸਕਦੇ ਆ।
ਹੂੰ
ਉਹਨਾਂ ਨੂੰ ਦੋ ਸਾਲ ਦੇ ਲਈ ਕੈਨੇਡਾ ਰਹਿਣਾ ਪਏਗਾ, taxes time to time pay ਕਰਨੇ ਪੈਣਗੇ, plus fees time to time pay ਕਰਨੀ ਪਏਗੀ।
ਹੂੰ ਹੂੰ ਮਤਲਬ ਕੋਈ ਅਜਿਹਾ ਨਹੀਂ ਹੈਗਾ ਵੀ ਜਿੱਦਾਂ ਕੋਈ ਬਾਅਦ ਵਿੱਚ ਫੈਮਿਲੀ ਮਾਪਿਆਂ ਨੂੰ ਪੀਆਰ ਨਾ ਮਿਲੇ ਇਸ ਬੱਚੇ ਦੇ ਬਿਹਾਫ ਤੇ, ਇਹ ਜਾਂ ਕੁਝ ਡਰ ਨਹੀਂ ਹੈਗਾ?
ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ, ਬਸ ਰੂਲਸ ਫੋਲੋ ਕਰਨੇ ਪੈਣਗੇ, ਜੋ ਇਹਨਾਂ ਨੂੰ ਅਸੀਂ ਸਾਰਾ ਸਮਝਾ ਦਾਂਗੇ ਕਿ ਸਟੇ ਕਰਨਾ ਪਏਗਾ, ਟੈਕਸਿਸ ਪੇ ਕਰਨੇ ਪੈਣਗੇ, ਫੀਸ ਪੇ ਕਰਨੀ ਪਏਗੀ।
ਮਤਲਬ ਬੱਚਿਆਂ ਦੇ ਨਾਲ ਜਿਨ੍ਹਾਂ ਦੇ ਮਤਲਬ ਦੋ ਬੱਚੇ ਹੈਗੇ ਨੇ, ਉਹ ਮਾਪੇ ਫਿਰ ਉਹਨਾਂ ਦੋ ਬੱਚਿਆਂ ਦਾ ਵੀ ਲੱਗ ਸਕਦਾ ਵੀਜ਼ਾ, ਜਿਵੇਂ ਫੈਮਿਲੀ 'ਚ ਜੋ ਦੋ ਬੱਚਿਆਂ ਦਾ ਅਪਲਾਈ ਜੇਕਰ ਕਰਨ ਦਾ?
ਹਾਂਜੀ ਹਾਂਜੀ, ਇਕੱਠਾ ਵੀਜ਼ਾ ਲੱਗ ਸਕਦਾ ਹੈ।
ਦੋ ਬੱਚਿਆਂ ਦਾ ਵੀ?
ਹਾਂਜੀ ਹਾਂਜੀ।
ਮਤਲਬ ਇਹ ਸ਼ੋਰਟ ਹੀ ਹੈਗੀ ਹੈ ਨਾ ਇਹ ਚੀਜ਼ਾਂ ਤੁਸੀਂ ਜਿਵੇਂ ਦੱਸ ਰਹੇ ਹੋ, ਕਿਉਂਕਿ ਤੁਹਾਡੇ ਕੋਲ ਇਹ ਨਹੀਂ ਪਤਾ ਹੈਗਾ ਕੱਲ ਇੱਥੇ ਬੱਚੇ ਮਾਪਿਆਂ ਨੇ ਜਿਹੜੇ ਗੋਦੀ ਚੱਕ ਕੇ ਲੈ ਆਣੇ ਨੇ, ਤੁਸੀਂ ਕਿਤੇ ਮੁੱਕਰ ਨਾ ਜਾਇਓ।
ਨਹੀਂ ਨਹੀਂ, ਮੁੱਕਰਨ ਵਾਲਾ ਕੋਈ ਕੰਮ ਨਹੀਂ ਹੈ, ਤੁਸੀਂ ਸਾਡੇ ਪ੍ਰੂਫ ਦੇਖ ਸਕਦੇ ਹੋ, ਵੀਹ ਤੋਂ ਪੱਚੀ ਵੀਜ਼ੇ ਐਵੇਂ ਥੋੜ੍ਹੀ ਲਾ ਜਾਂਦੇ ਆ। ਹਾਂ ਹਾਂਜੀ ਹਾਂਜੀ, ਅੰਦਰ ਵੀ ਫੈਮਲੀਜ਼ ਬੈਠੀਆਂ, ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾਉਂਦੀ ਹਾਂ।
ਅੰਦਰ ਹੀ ਪਰਿਵਾਰ ਬੈਠੇ ਨੇ ਤੁਸੀਂ ਤਾਂ ਕਹਿ ਰਹੇ ਸੀ। ਚਲੋ, ਪਰਿਵਾਰ ਵੀ ਆਏ ਹੋਏ ਤੁਸੀਂ ਦੱਸ ਰਹੇ ਸੀ।
ਹਾਂਜੀ ਹਾਂਜੀ, ਮੈਂ ਮਿਲਵਾਉਂਦੀ ਹਾਂ ਤੁਹਾਨੂੰ ਉਹਨਾਂ ਦੇ ਨਾਲ, ਹੋਰ ਫੈਮਲੀਜ਼ ਜਿਹੜੀਆਂ ਆਈਆਂ।
ਇੰਨੇ ਬੱਚਿਆਂ ਦੇ ਲੈ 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 ਸਰਦਾਰ ਜੀ ਆ ਗਏ, ਪੰਜਾਬੀ ਆ ਗਏ ਲੱਗਦਾ ਹੈ। ਆਓ ਆਓ ਬਾਈ ਜੀ, ਆਓ ਜੀ, ਆਜੋ।
ਆ ਜਾਓ।
ਹੁਣ ਤੁਹਾਨੂੰ ਵੀਜ਼ੇ ਇੰਨੇ ਲੱਗ ਗਏ, ਹੁਣ ਗੋਦੀਆਂ ਗਾਦੀਆਂ 'ਚ ਬਿਠਾਣਾ ਪੈਣਾ। ਆਜੋ ਆਜੋ ਆਜੋ।
ਖੁਸ਼ੀ ਬਹੁਤ ਹੋਈ ਜਾਂਦੀ, ਮੈਂ ਖੁਸ਼ੀ ਬਹੁਤ ਹੋ ਰਹੀ ਹੋਈ ਜਾਂਦੀ।
ਆਓ ਆਓ ਆਓ। ਹੋਰ ਸਰਦਾਰ ਸਾਹਿਬ, ਪਹਿਲਾਂ ਨਾਮ ਦੱਸੋ ਆਪਣਾ।
ਅਮਨਜੋਤ।
ਆ ਜਾਓ ਆਜੋ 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 ਆਜੋ, ਬੈਠੋ। ਅੱਛਾ ਮਨਜੋਤ ਹੈ, ਤੂੰ ਹੁਣ ਜਾਣਾ ਬੇਬੇ ਬਾਪੂ ਨੂੰ ਲਾਣ ਲੈ ਕੇ ਕੈਨੇਡਾ ਨੂੰ ਹੈ? ਹੈ
ਹਾਂ ਲੈ ਕੇ।
ਹਾਂਜੀ ਯਾਰ, ਪੰਜਾਬੀ ਤੇ ਸਰਦਾਰ ਤਾਂ ਬੜੇ ਤਿੱਖੇ ਹੁੰਦੇ
ਜੀ।
ਹਾਂਜੀ।
ਨੇ।
ਹਾਂਜੀ।
ਹਾਂਜੀ, ਦੁੱਧ ਦੱਧ ਨਹੀਂ ਪਿਆਇਆ ਮੰਮੀ ਨੇ?
ਘੱਟ ਪਿਆ ਹੈ। ਕਿਵੇਂ ਕਿਵੇਂ ਰਿਹਾ ਤਜਰਬਾ ਜਿਹੜਾ ਹੈਗਾ ਇਹਨਾਂ ਦਾ? ਜਿਹੜਾ ਅਸੀਂ ਪਰਿਵਾਰ ਉਹ ਦੱਸ ਕੇ ਗਿਆ, ਬੜਾ ਉਹ ਖੁਸ਼ ਹੋਏ, ਕਹਿੰਦੇ ਵੀ ਇਹਨਾਂ ਦੇ ਟੀਟਰਿਆਂ ਦੇ ਸਿਰ ਤੇ ਕੈਨੇਡਾ ਪਹੁੰਚਣਾ।
ਹਾਂਜੀ ਸਰ, ਬਹੁਤ ਵਧੀਆ ਲੱਗਿਆ ਇਹਨਾਂ ਦੇ ਨਾਲ।
ਹੂੰ
ਸਾਡਾ ਬੜਾ ਬੇਟਾ ਪਹਿਲੇ ਕੈਨੇਡਾ 'ਚ ਆ, ਉਹਨਾਂ ਨੂੰ ਵੀ ਰੀਲ ਦੇਖ ਰਹੇ ਸੀ, ਰੀਲ ਦੇਖਦੇ ਦੇਖਦੇ ਉਹਨਾਂ ਨੂੰ ਪਤਾ ਚੱਲਿਆ, ਉਹਨਾਂ ਨੇ ਕੀਤਾ ਕਿ ਮੰਮਾ ਤੁਸੀਂ ਬੇਟੇ ਦਾ ਛੋਟੇ ਬ੍ਰਦਰ ਦਾ ਦੇਖੋ, ਅਸੀਂ ਇੰਨਾ ਟਰਸਟ ਨਹੀਂ ਕਰ ਰਹੇ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਬੇਟਾ ਗਿਆ ਬਾਹਰ, ਉਹਨਾਂ ਨੇ ਦੇਖਿਆ, ਇਹਨਾਂ ਦੇ ਸਕੂਲ ਦੀ ਪੂਰੀ ਵੈਰੀਫਿਕੇਸ਼ਨ ਕੀਤੀ, ਫਿਰ ਉਹਨਾਂ ਨੇ ਕਰਿਆ ਤਾਂ ਅਸੀਂ ਇਹਨਾਂ ਕੋਲ ਆਪਣਾ ਵਿਜ਼ਿਟ ਕਰਾਇਆ ਤਾਂ ਬਹੁਤ ਵਧੀਆ ਲੱਗਿਆ।
ਹੂੰ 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 ਮਤਲਬ ਤੁਸੀਂ ਪਤਾ ਕੀਤਾ ਵੀ ਜਿਹੜੇ ਸਕੂਲ ਦੇ ਪਤਾ ਕਰਦੇ ਆ, ਉਹ ਸਕੂਲ ਹੈਗੇ ਕਿ ਨਹੀਂ ਹੈਗੇ?
ਅਸੀਂ ਪੂਰੇ ਪਰਿਵਾਰ।
ਅੱਜ ਕੱਲ੍ਹ ਕੀ ਹੁੰਦਾ, ਜਿੱਥੇ ਅਸੀਂ ਯੂਨੀਵਰਸਿਟੀਆਂ ਕਰਦੇ ਆ, ਉਹ ਯੂਨੀਵਰਸਿਟੀਆਂ ਹੁੰਦੀਆਂ ਹੀ ਨਹੀਂ ਹੈਗੀਆਂ।
ਹਾਂਜੀ।
ਹਾਂਜੀ ਹਾਂਜੀ ਬੇਟਾ ਗਿਆ ਸੀਗਾ, ਉਹ ਪਤਾ ਕਰਕੇ ਆਇਆ ਸਕੂਲ ਦੇ ਵਿੱਚ, ਉਹਨੇ ਦੱਸਿਆ ਸੀਗਾ ਕਿ ਹੈਗਾ।
ਹੂੰ ਮਤਲਬ ਉਹ ਉਹ ਉਹ
ਹਾਂ, ਫਿਰ ਹਾਂਜੀ ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂਜੀ ਮੰਮਾ ਬਿਲਕੁਲ ਠੀਕ ਆ, ਮਤਲਬ ਕਿ ਹੈ ਵਧੀਆ ਕੰਮ ਕਰ ਰਹੇ ਨੇ। ਫਿਰ ਛੋਟੂ ਦਾ ਅਸੀਂ ਉਹਨਾਂ ਕੋਲ ਅਪਲਾਈ ਕਰਾਇਆ ਸੀ।
ਕਿਉਂਕਿ ਜਦੋਂ ਭਰਾ ਗਿਆ ਹੋਵੇ ਨਾ, ਤੇ ਕਹਿੰਦੇ ਨੇ ਸਭ ਤੋਂ ਔਖਾ ਭਰਾ ਨੂੰ ਬੁਲਾਉਣਾ ਹੀ ਹੁੰਦਾ ਹੈ।
ਬੁਲਾਉਣ ਬੁਲਾਉਣ ਦਾ, ਹਾਂਜੀ।
ਬਾਹਰਲੀਆਂ ਕੰਟਰੀਆਂ ਕਹਿੰਦੇ ਦੋ ਭਰਾਵਾਂ ਨੂੰ ਇਕੱਠੇ ਨਹੀਂ ਜਲਦੀ ਕਿਤੇ, ਇਹ ਹੁੰਦਾ ਵੀ ਭਰਾ ਨਹੀਂ ਭਰਾ ਨੂੰ ਬੁਲਾ ਸਕਦਾ, ਫਿਰ ਇਹਨਾਂ ਨੇ ਵੇਖ ਲਓ ਪੋਸੀਬਲ ਕਰਤਾ ਹੈ।
ਹਾਂਜੀ ਹਾਂਜੀ ਪੋਸੀਬਲ ਕਰ ਦਿੱਤਾ ਕਿ ਸਰ ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮੈਂ ਆਪਣੇ ਬੜੇ ਬੇਟੇ ਨੂੰ ਚਾਰ ਸਾਲ ਬਾਅਦ ਮਿਲ ਰਹੀ ਹਾਂ।
ਓਏ ਹੋਏ ਹੋਏ, ਤੁਹਾਡੀ ਤਾਂ ਅੱਖਾਂ ਦੇ ਵਿੱਚ ਹੰਝੂ ਮੈਂ ਦੇਖ ਰਿਹਾ ਵੀ ਜਿਹੜਾ ਇੱਕ ਹੁੰਦਾ ਨਾ।
ਹਾਂਜੀ, ਮੈਨੂੰ ਤਾਂ ਬਹੁਤ ਖੁਸ਼ੀ ਹੈ, ਹਾਂਜੀ। ਬਹੁਤ ਸਰ ਸਰ ਮੈਂ ਸੱਚਮੁੱਚ ਤੁਹਾਨੂੰ ਦੱਸਦੀ ਕਿ ਚਲੋ ਇਹਨਾਂ ਦੀ ਬਦੌਲਤ ਮੈਂ ਬੜੇ ਬੇਟੇ ਨੂੰ ਵੀ ਮਿਲ ਰਹੀ ਹਾਂ ਔਰ ਛੋਟੂ ਵੀ ਮੇਰਾ ਜਾ ਰਿਹਾ।
ਹੂੰ ਨਹੀਂ, ਜਦੋਂ ਵੀਜ਼ਾ ਲੱਗਿਆ, ਜਦੋਂ ਆਇਆ ਫੋਨ ਆਇਆ ਇਹਨਾਂ ਦਾ ਵੀ ਤੁਹਾਡਾ ਵੀਜ਼ਾ ਲੱਗ ਚੁੱਕਿਆ, ਉਦੋਂ ਫਿਰ ਕੀ ਹੈਗਾ ਸੀ ਦੋਨਾਂ ਜੀਆਂ 'ਚ ਕੀ ਮਤਲਬ ਉਦੋਂ ਇੱਕਦਮ ਇੱਕਦਮ ਬੰਦੇ 'ਚ ਹੁੰਦਾ ਉਹ?
ਇੱਕਦਮ ਚ ਮੈਨੂੰ ਸੀਗਾ ਮੈਂ ਕਦ ਜਾਊਂਗੀ, ਆਪਣੇ ਬੇਟੇ ਨੂੰ ਭੱਜ ਕੇ ਗਲੇ ਦੇ ਨਾਲ ਲਾਊਂਗੀ।
ਹੂੰ
ਤਿੰਨ ਸਾਲ ਚਾਰ ਬਾਅਦ ਮੈਂ ਦੇਖ ਰਹੀ ਹਾਂ ਆਪਣੇ ਬੇਟੇ ਨੂੰ ਬੜੇ ਨੂੰ, ਅੱਖਾਂ ਤਰਸ ਰਹੀਆਂ ਦੇਖਣ ਨੂੰ। ਚਲੋ ਇਹਨਾਂ ਮੈਂ ਵਿਜੇ ਸੈਸ਼ਨ ਦੇ ਕੋਲ ਇਹਨਾਂ ਦੇ ਕੋਲ ਆਏ, ਇਹਨਾਂ ਨੇ ਵਧੀਆ ਬੱਚੇ ਨੂੰ ਗਾਈਡ ਕੀਤਾ ਤੋ ਮੇਰੇ ਬੇਟੇ ਦਾ ਵੀਜ਼ਾ ਆ ਗਿਆ, ਉਹ ਫੈਮਿਲੀ ਸਮੇਤ ਜਾ ਰਹੇ ਉਹਨਾਂ ਦੇ ਕੋਲ।
ਹੂੰ ਹੂੰ ਇਹ ਦੁਆਵਾਂ ਅਸੀਂ ਕਹਿੰਦੇ ਵੀ ਜਿਵੇਂ ਹੁਣ ਇਹਨਾਂ ਨੂੰ ਤੁਹਾਡੀਆਂ ਦੁਆਵਾਂ, ਇਹ ਦੁਆਵਾਂ ਜਿਹੜੀਆਂ ਹੁੰਦੀਆਂ ਨੇ, ਜਦੋਂ ਫੈਮਲੀਆਂ ਤੁਹਾਡੇ ਕੋਲ ਆ ਕੇ ਇੱਥੇ ਬੈਠਦੀਆਂ ਨੇ, ਇੱਕ ਵਾਰੀ ਉਹਨਾਂ ਦੇ ਦਿਲ 'ਚ ਹੁੰਦਾ ਹੋਣਾ ਵੀ ਤੁਸੀਂ ਕੁਝ ਵਿਖਾ ਦਿਓ ਵੀਜ਼ੇ। ਮੈਨੂੰ ਇੱਕ ਉਹ ਦੱਸ ਦਿਓ ਕਿੰਨੇ ਕੁ ਵੀਜ਼ੇ ਲੱਗ ਚੁੱਕੇ ਨੇ ਹੁਣ ਤੱਕ ਇੱਥੇ ਬੱਚਿਆਂ ਦੇ?
ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਐਵਰੀ ਮੰਥ twenty to twenty five ਵੀਜ਼ੇ ਲੱਗਦੇ ਨੇ।
ਹੂੰ
ਸਾਨੂੰ ਖੁਦ ਬਹੁਤ ਖੁਸ਼ੀ ਹੁੰਦੀ ਹੈ ਪੇਰੈਂਟਸ ਨੂੰ ਦਿਖਾ ਕੇ ਵੀਜ਼ੇ ਕਿ ਵੀਜ਼ੇ ਲੱਗ ਰਹੇ ਨੇ।
ਹੂੰ ਹੂੰ
ਪਹਿਲੇ ਜਦੋਂ ਪੇਰੈਂਟਸ ਆਉਂਦੇ, ਥੋੜ੍ਹੇ ਨਰਵਸ ਹੁੰਦੇ ਕਿ ਵੀਜ਼ਾ ਲੱਗੇਗਾ ਜਾਂ ਨਹੀਂ ਲੱਗੇਗਾ।
ਹੂੰ ਹੂੰ
ਸੋ ਆਪਾਂ ਵੀ ਉਹਨਾਂ ਦੀ ਉਹ ਫੀਲਿੰਗ ਨੂੰ ਸਮਝ ਸਕਦੇ ਹਾਂ, ਬਟ ਸਾਨੂੰ ਹੁੰਦਾ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਵੀਜ਼ਾ ਲੱਗ ਜੇ ਜਲਦੀ ਤੋਂ ਜਲਦੀ।
ਹੂੰ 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 ਬਿਲਕੁਲ। ਇੱਕ ਮੈਸੇਜ ਕੀ ਹੈਗਾ, ਜਿਵੇਂ ਹੁਣ ਇੱਕ ਪਰਿਵਾਰ, ਜਿਵੇਂ ਤੁਸੀਂ ਹੁਣ ਲੋਕਾਂ ਵਾਸਤੇ ਕੀ ਮੈਸੇਜ ਕੀ ਕ੍ਰੀਏਟ ਕਰਨਾ ਚਾਹੁੰਦੇ ਹੋ ਜਿਨ੍ਹਾਂ ਦੇ ਅੰਦਰ ਡਰ ਹੁੰਦਾ ਹੈ ਵੀ ਪੈਸਾ ਲੈ ਲੈਣਾ, ਉਹ ਪੈਸਾ ਫਿਰ ਕਢਾਉਣ ਦਾ, ਜਿਵੇਂ ਅਸੀਂ ਵੀਡੀਓ ਵੇਖਦੇ ਹਾਂ ਵੱਖ-ਵੱਖ ਸਮਾਜ ਸੇਵੀ ਕਹਿੰਦੇ ਨੇ ਵੀ ਇਹਨੇ ਸਾਡੇ ਨਾਲ ਐਂ ਕੀਤਾ ਸੀ, ਉਹ ਉਹ ਲੋਕਾਂ ਵਾਸਤੇ ਕੀ ਮੈਸੇਜ ਹੈਗਾ ਵੀ ਜਿਹੜੇ ਜਿਨ੍ਹਾਂ ਡਰ ਹੈਗਾ ਵੀ ਅਸੀਂ ਜਾਈਏ ਕਿ ਨਾ ਜਾਈਏ?
ਨਹੀਂ, ਉਹ ਡਰ ਵਾਸਤੇ ਸਰ ਇਹ ਕਿ ਮਤਲਬ ਹੈ ਬਹੁਤ ਧੋਖਾਧੜੀ ਹੋ ਰਿਹਾ ਅੱਜ ਕੱਲ੍ਹ, ਪੇਮੈਂਟ ਪੈਸੇ ਲੈ ਰਹੇ ਨੇ, ਬੱਚੇ ਕੰਮ ਵੀ ਨਹੀਂ ਕਰ ਰਹੇ।
ਹੂੰ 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 ਇਹ ਇਹ ਨਹੀਂ ਲੈਂਦੇ ਪੈਸੇ ਫਾਲਤੂ, ਮਤਲਬ ਇਹਨਾਂ ਦਾ।
ਹਾਂਜੀ ਹਾਂਜੀ ਇਹਨਾਂ ਨੇ ਕੋਈ ਫਾਲਤੂ ਪੈਸਾ ਨਹੀਂ ਸਾਡੇ ਕੋਲੋਂ ਲਿੱਤਾ, ਕੁਛ ਨਹੀਂ ਇਹਨਾਂ ਨੇ ਕੀਤਾ ਔਰ ਸਾਨੂੰ ਵੀ ਪੱਚੀ ਦਿਨ ਦੇ ਵਿੱਚ ਬਹੁਤ ਵਧੀਆ ਗਾਈਡ ਕੀਤਾ ਇਹਨਾਂ ਨੇ।
ਹੂੰ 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 ਮਤਲਬ ਦੋ ਮਹੀਨਿਆਂ ਦਾ ਜਿਹੜਾ ਕਹਿ ਰਹੇ ਨੇ।
ਹਾਂਜੀ, ਦੋ ਮਹੀਨਿਆਂ ਦੇ ਵਿੱਚ ਕਹਿ ਰਹੇ ਨੇ, ਬਹੁਤ ਵਧੀਆ, ਉਸ ਤੋਂ ਪਹਿਲਾਂ ਹੀ ਹੋ ਗਿਆ ਸਾਡਾ ਕੰਮ। ਹਾਂਜੀ
ਪਹਿਲੀ ਵਾਰੀ ਆਏ ਸੀ ਤਾਂ ਫਿਰ ਇੱਥੇ ਪੌੜੀਆਂ ਚੜ੍ਹਦੇ ਚੜ੍ਹਦੇ ਦਿਲ ਜਾ ਹੁੰਦਾ ਨਾ ਵੀ ਹੁਣ ਇੱਥੇ ਪੈਸਾ ਵੀ ਲਾਣਾ ਤੇ ਇੱਥੇ ਭਿੱਖ ਹੋਣ।
ਹਾਂਜੀ ਹਾਂਜੀ ਪੈਸਾ, ਹਾਂਜੀ।
ਜਦੋਂ ਅੱਜ ਪੌੜੀਆਂ ਚੜ੍ਹੀ ਸੀ ਕਿਵੇਂ ਲੱਗਿਆ ਸੀ?
ਪੌੜੀਆਂ ਚੜ੍ਹੇ ਹੀ ਲੱਗਿਆ ਕਿ ਪੌੜੀਆਂ 'ਚ ਫਿਸਲ ਨਾ ਜਾਈਏ, ਪਤਾ ਨਹੀਂ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ। ਦੋ ਤਿੰਨ ਦਿਨ
ਅੱਗੇ ਆ ਕੇ ਇਹਨਾਂ ਨੇ ਹੈ ਮਤਲਬ ਅੱਗੇ ਆ ਕੇ ਲੱਡੂ ਖੜੇ ਸੀ ਅੱਗੇ।
ਲੱਡੂ ਖੜੇ, ਪਟਾਕੇ ਫੋੜੇ ਮੈਡਮ ਨੂੰ ਸਾਈ ਤਾਂ ਖੁਸ਼ੀ ਨਾ ਖੋਲੇ ਨਹੀਂ ਸਮਾ ਰਹੇ ਸੀ ਕਿ ਕਿੰਨਾ ਵਧੀਆ।
ਮਤਲਬ welcome.
ਜ਼ਿਆਦਾ ਖੁਸ਼ੀ ਤਾਂ ਮੈਨੂੰ ਸਰ ਇਹ ਹੋ ਰਹੀ ਕਿ ਮੈਂ ਆਪਣੇ ਬੇਟੇ ਨੂੰ, ਵੱਡੇ ਨੂੰ ਵੀ ਮਿਲ ਰਹੀ ਹਾਂ ਇੰਨੇ ਦੇਰ ਬਾਅਦ। ਚਲੋ ਇਹਨਾਂ ਦੀ ਬਦੌਲਤ ਇਹਨਾਂ ਕੋਲ ਆਏ, ਵਧੀਆ ਪ੍ਰੋਸੈਸਿੰਗ ਸੀ ਇਹਨਾਂ ਦੇ ਚੱਲਿਆ।
ਹੂੰ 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 ਹੂੰ
ਔਰ ਕੁਛ ਜ਼ਿਆਦਾ ਜ- ਪੈਸੇ ਵੀ ਨਹੀਂ ਸਾਡਾ ਜ਼ਿਆਦਾ ਲੱਗੇ, ਸਾਢੇ ਤਿੰਨ ਤਿੰਨ ਸਾਢੇ ਤਿੰਨ ਲੱਖ ਦੇ ਵਿੱਚ ਵਿੱਚ, ਮਤਲਬ ਕਿ ਚਲੋ ਮੇਰੇ ਬੇਟਾ ਵੀ ਛੋਟਾ ਵੀ ਜਾ ਰਿਹਾ ਸੀ ਫੈਮਿਲੀ ਸਮੇਤ।
ਹੂੰ ਹੂੰ ਮਤਲਬ ਇੰਨੇ ਘੱਟ ਪੈਸਿਆਂ 'ਚ।
ਘੱਟ ਪੈਸਿਆਂ 'ਚ ਲੱਗ ਰਿਹਾ, ਉਹੀ ਹੈ, ਹਾਂਜੀ।
ਮੇਰਾ ਆਖਰੀ ਤੁਹਾਡੇ ਨਾਲ ਹੀ ਹੈਗਾ, ਕਿੰਨੇ ਪੈਸੇ ਤੁਹਾਡੇ ਕੋਲ ਲੈ ਕੇ ਆ ਜਾਣ ਮਾਪੇ ਆਦਾ ਬੱਚੇ ਨੂੰ ਗੋਦੀ ਚੱਕ ਕੇ ਵੀ ਤੁਸੀਂ ਇਹਨੂੰ ਕੈਨੇਡਾ, ਮਤਲਬ ਜਿਵੇਂ ਤਿੰਨ ਜੀ ਬੈਠੇ ਤਿੰਨਾਂ ਨੂੰ ਭੇਜ ਦੋਗੇ?
ਅ, ਦੇਖੋ, ਅਗਰ ਤੇ ਛੇ ਮੰਥ ਦੇ ਲਈ ਗੱਲ ਕਰੀਏ, ਛੇ ਮੰਥ ਦੀ ਫੀਸ ਹੈਗੀ ਹੈ ਸਾਢੇ ਤਿੰਨ ਤੋਂ ਚਾਰ ਲੱਖ, ਠੀਕ ਹੈ।
ਹੂੰ ਹੂੰ ਹੂੰ
ਅਗਰ ਸਾਲ ਦੀ ਫੀਸ ਦੀ ਗੱਲ ਕਰੀਏ ਤਾਂ ਸੱਤ ਲੱਖ ਦੇ ਕਰੀਬ ਫੀਸ ਜਿਹੜੀ ਹੈਗੀ ਆ ਬੱਚੇ ਦੀ ਲੱਗ ਜਾਂਦੀ ਹੈ, ਵਿਦ ਥ੍ਰੀ ਮੰਥ ਦੀ ਅਕੋਮੋਡੇਸ਼ਨ, ਕਿ ਫੈਮਿਲੀ ਬੱਚੇ ਦੇ ਨਾਲ ਤਿੰਨ ਮਹੀਨਿਆਂ ਦੇ ਲਈ ਰਹਿ ਸਕਦੀ ਹੈ ਉਹਨਾਂ ਦੇ ਹੋਸਟਲ ਜਾਂ ਪੀਜੀ ਵਗੈਰਾ 'ਚ।
ਹੂੰ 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 ਬੱਚੋ ਉਹ ਵੀ ਨਹੀਂ ਹੈਗਾ ਨਾ ਵੀ ਉੱਥੇ ਜਾ ਕੇ ਜਾਂਦਿਆਂ ਰੂਮ ਲੈਣੇ ਬਹੁਤ ਔਖੇ ਹੈਗੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਉਹ ਵੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ।
ਬਿਲਕੁਲ, ਅਸੀਂ ਤਾਂ ਇਹੀ ਪਿੱਛੇ ਵੀ ਮਾਪੇ ਨੇ, ਇੱਧਰ ਵੀ ਸਾਰਾ ਜੋ ਇੱਕ ਪਰਿਵਾਰ ਖੜੇ ਨੇ, ਤਾਂ ਅਸੀਂ ਤਾਂ ਇਹ ਕਹਾਂਗੇ ਕਿ ਜਲਦੀ ਤੁਸੀਂ ਆਓ ਮੋਹਾਲੀ, ਜਿਹੜਾ ਆਪਣਾ ਇਮੀਗ੍ਰੇਸ਼ਨ ਹੈਗੇ ਆ, ਤੇ ਇਹਨਾਂ ਦੇ ਆ ਕੇ ਜਿਹੜਾ ਵੀਜ਼ਾ ਹੈਗਾ ਬੱਚਿਆਂ ਦੇ ਸਿਰ ਤੇ ਤੁਸੀਂ ਜਿਹੜਾ ਮਾਈਨਰ ਸਕੂਲਿੰਗ ਜਿਹੜਾ ਵੀਜ਼ਾ ਹੈਗਾ ਇਹ ਤੁਸੀਂ ਤੁਰੰਤ ਲਓ ਤੇ ਆਪਦੇ ਬੱਚਿਆਂ ਦੇ ਸਨੇ ਕੈਨੇਡਾ ਦੇ ਜਹਾਜ਼ੇ ਚੜੋ। ਕੈਮਰਾ ਪਰਸਨ ਨਿਤਿਨ ਨਾਲ ਸੰਦੀਪ ਕੰਬੋਜ, ਮੋਹਾਲੀ।